ਅਦਾਰਾ the unmute ਵੱਲੋਂ ਤੁਹਾਡਾ ਸਵਾਗਤ ਹੈ ਜੀ। Prayagraj ਖੜੇ ਹਾਂ। Prayagraj ਦੇ ਤੁਹਾਨੂੰ ਘਰ ਬੈਠਿਆਂ ਨੂੰ ਦਰਸ਼ਨ ਕਰਾਉਣ ਦੀ ਸਾਡੀ ਇੱਕ ਵਾਹਿਦ ਕੋਸ਼ਿਸ਼ ਸੀ ਕਿ ਜਿਹੜੀ ਸੰਗਤ Prayagraj Maha kumbh ਦੇ ਦਰਸ਼ਨ ਦੀਦਾਰੇ ਨਹੀਂ ਕਰ ਸਕਦੀ ਸੀ, ਉਸ ਸੰਗਤ ਨੂੰ ਆਪਣੇ ਮਾਧਿਅਮ ਦੇ ਜ਼ਰੀਏ ਤੁਹਾਡੇ ਤੱਕ ਲੈ ਕੇ ਆਈਏ। ਇਹ Sangam Ghat ਆ ਜੀ, ਜਿੱਥੇ ਸੰਗਤ ਵੱਲੋਂ ਇੱਥੇ ਪਹੁੰਚ ਕੇ ਸ਼ਰਧਾਲੂ ਜਿਹੜੇ ਹੈਗੇ ਨੇ ਉਹ ਇਸ਼ਨਾਨ ਕਰ ਰਹੇ ਨੇ। Maha kumbh ਦਾ ਇਹ ਇਸ਼ਨਾਨ ਹੋ ਰਿਹਾ ਔਰ ਤਕਰੀਬਨ ਜਿਹੜਾ ਹੈਗਾ ਹੁਣ ਤੱਕ ਜਿਹੜਾ ਹੈਗਾ ਜੋ ਜਾਣਕਾਰੀ ਹੈ, ਤੇਈ ਕਰੋੜ ਤੋਂ ਵੱਧ ਲੋਕ ਜਿਹੜੇ ਹੈਗੇ ਨੇ Sangam Ghat ਤੇ ਇਸ਼ਨਾਨ ਕਰ ਚੁੱਕੇ ਨੇ। ਤਾਂ ਆਪਣਾ ਇੱਕ ਜਿਹੜਾ ਹੈਗਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਆਪਣਾ ਇੱਛਾ ਹੈ, ਇੱਛਾ ਦੇ ਮੁਤਾਬਕ ਜਿਹੜਾ ਹੈਗਾ ਇਸ਼ਨਾਨ ਕੀਤਾ ਜਾ ਰਿਹਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਤੁਹਾਨੂੰ ਹੁਣ ਵੀ ਨਜ਼ਰ ਆਉਣਗੇ ਇੱਥੇ। ਤਾਂ ਦੂਜੇ ਪਾਸੇ ਵੀ ਦੇਖ ਸਕਦੇ ਹੋ, ਇੱਕ ਪੂਰਾ ਜਿਹੜਾ ਹੈਗਾ ਜਿੰਨੇ ਵੀ ਤੁਹਾਨੂੰ ਇੱਥੇ ਘਾਟ ਨਜ਼ਰ ਆਉਣਗੇ, ਜਿੰਨੇ ਵੀ ਤੁਹਾਨੂੰ ਇੱਥੇ ਪੁਲ ਨਜ਼ਰ ਆਉਣਗੇ, ਵਿਵਸਥਾ ਨਜ਼ਰ ਆਵੇਗੀ, ਤਮਾਮ ਘਾਟ ਔਰ ਵਿਵਸਥਾ ਦੇ ਵਿੱਚ ਤੁਹਾਨੂੰ ਸ਼ਰਧਾਲੂ ਨਜ਼ਰ ਆਉਣਗੇ, ਸੰਗਤ ਨਜ਼ਰ ਆਵੇਗੀ। ਦੂਰ ਦੂਰ ਤੋਂ ਲੋਕ ਇੱਥੇ ਪਹੁੰਚ ਰਹੇ ਨੇ ਔਰ ਦਰਸ਼ਨ ਦੀਦਾਰੇ ਜਿਹੜੇ ਹੈਗੇ ਨੇ ਉਹ ਇੱਥੋਂ ਦੇ ਕਰ ਰਹੇ ਨੇ। ਪੂਰੀ ਵਿਵਸਥਾ ਜਿਹੜੀ ਹੈਗੀ ਤੁਹਾਨੂੰ ਇੱਥੇ ਨਜ਼ਰ ਆਵੇਗੀ। Prayagraj ਤੋਂ ਸਿੱਧੀਆਂ ਤਸਵੀਰਾਂ ਨੇ ਇਹ ਤੁਹਾਡੇ ਲਈ ਤੁਹਾਡੇ ਲਈ ਅਸੀਂ ਖਾਸ ਤੌਰ ਤੇ Prayagraj ਤੋਂ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ ਤੇ ਘਰ ਬੈਠੇ ਹੋ ਤੁਸੀਂ, ਘਰ ਬੈਠੇ ਤੁਹਾਨੂੰ ਪੂਰੇ ਦਰਸ਼ਨ ਦੀਦਾਰੇ ਜਿਹੜੇ ਹੈਗੇ ਕਰਵਾਏ ਜਾਣ। ਅੱਗੇ ਵੀ ਦਿਖਾਵਾਂਗੇ। ਇਹ ਘਾਟ ਦਾ ਜਿਹੜਾ ਹੈਗਾ Sangam Ghat ਆ ਔਰ Sangam Ghat ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਆਮ ਲੋਕ ਨੇ ਜਿਹੜੇ Sangam Ghat ਤੇ ਜਿਹੜੇ ਹੈਗੇ ਨੇ ਉਹ ਇਸ਼ਨਾਨ ਕਰ ਰਹੇ ਨੇ ਔਰ ਦੂਜੇ ਪਾਸੇ ਜਿਹੜਾ ਹੈਗਾ ਤੁਹਾਨੂੰ ਜਿਹੜੇ ਸੰਤ ਮਹਾਪੁਰਸ਼ ਨੇ ਉਹ ਤੁਹਾਨੂੰ ਇੱਥੇ ਦਰਸ਼ਨ ਕਰਦੇ ਹੋਏ ਨਜ਼ਰ ਆਉਣਗੇ, ਦਰਸ਼ਨ ਕਰਦੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਦੂਸਰੇ ਪਾਸੇ ਘਾਟ ਦਾ ਤੁਹਾਨੂੰ ਅਸੀਂ ਦੂਸਰਾ ਪਾਸਾ ਦਿਖਾ ਰਹੇ ਹਾਂ। ਇਹ ਇੱਕ ਸਾਈਡ ਸੀ, ਇਹ ਦੂਸਰੀ ਸਾਈਡ ਜਿਹੜੀ ਹੈਗੀ ਉਹ ਵੀ ਤੁਹਾਨੂੰ ਦਿਖਾਵਾਂਗੇ। ਪਿੱਛੇ ਸਾਡੇ ਨਾਲ ਸੰਤ ਜੀ ਹੈ। ਬਾਬਾ ਜੀ ਨਮਸਕਾਰ। कहाँ से बाबा जी? स्नान कर लिया?
मध्य प्रदेश रतलाम से, रतलाम से मध्य प्रदेश।
हाँ, कर लिया ना, हम तो यहीं रहते हैं।
अच्छा, आप यहीं हैं?
हाँ।
और कितनी संगत इस Maha kumbh का हम पूछना चाहते हैं, एक सौ अड़तालीस साल बाद ये Maha kumbh इस दशा में आया है, इसकी क्या है महत्वता, क्या है वो आपसे पूछना।
ये अच्छे नक्षत्र से चालू हो गया, अच्छे नक्षत्र पे पूरा हो रहा है, इसलिए रवि पुष्य नक्षत्र चालू हो रहा है।
पूरा एक ही में अक्षय से चालू हुआ, अक्षय में पूरा हुआ, इसलिए इसको पूरा माना जा रहा है।
जी, इस इस कुंभ में स्नान करना कितना पवित्र और कितना महत्वपूर्ण है?
अक्षय तिथि बहुत महत्वपूर्ण बताया गया है। बारह साल में चार कुंभ आते हैं, अमृत वर्षा होती है, समुद्र मंथन के समय से हुआ है।
जी।
जैसे
स्नान का जो शाही स्नान होता है, जो कल का स्नान था, उसमें फर्क क्या था जो इतनी दूर से लोग आए और राहत भी हुई कुछ लोगों की?
मकर का सूर्य में आता है ना, तो मकर का महत्व होता है। माघ मकर गत रवि जब होई तीरथपति आप सब कोई मकर राशि में आता है, इसलिए यहाँ देवता भी, ये जो जानवर है ये भी देवता है।
जी।
तैतीस करोड़ पॉपुलेशन को इकट्ठी करी है आप यहाँ।
जी।
तो पॉपुलेशन तो इतने है नहीं, कुछ एनिमल भी तो है ना, जानवर भी तो है ना, देवता जानवर बन के भी आ गए।
जी।
ये चिड़िया उड़ रही है, ये भी देवता है। तो तैतीस करोड़ देवता यहाँ एक साथ स्नान करते हैं।
जी।
वर्ल्ड में कहीं किसी भी जगह ऐसा स्थान नहीं है जो देव धनुष नर किन्नर श्रेणी सादर मध्य सकल त्रिवेणी, देवता मनुष्य राक्षस सब एक साथ स्नान करते हैं इस जगह पे।
जी। इस जगह पर
ये जो पॉपुलेशन स्नान कर रही ना, यहाँ देवता भी नहा रहे हैं।
जो संगत घर बैठी है उनको आप क्या मैसेज देना चाहेंगे, क्या उनको आ, कहना चाहेंगे?
उनको हमारा तो ये कहना आना चाहिए, ओ भाग्य मानुष तन पावा सुर दुर्लभ सब ग्रंथन का, ओ भाग्य से मानुष शरण मिला, यहाँ आके धो, है ना। और यहाँ पाप करेंगे तो कोई नहीं धोएगा, ये भी नहीं धो सकती, वहाँ का ये धो देगी।
जो यहाँ नहीं आया वो पैदा ही नहीं हुआ पृथ्वी पे अभी,
हाँ,
ਜੀ।
ऐसा वो अभी माँ के घर में ही ऐसा बता रहे हैं।
आना चाहिए बार बार गंगा में।
ਤੇ ਹਮਾਰੇ ਮੇਰੇ ਨਾਲ ਸੰਤ ਮਹਾਪੁਰਸ਼ ਸੀ ਜਿਹੜੇ ਇਸ਼ਨਾਨ ਕਰਕੇ ਆ ਰਹੇ ਨੇ ਔਰ ਨੰਗੇ ਪੈਰੀਂ ਚੱਲ ਰਹੇ ਨੇ। ਤਾਂ ਇੱਧਰ ਦੂਜੇ ਪਾਸੇ ਘਾਟ ਦਾ ਅਸੀਂ ਦੂਜਾ ਪਾਸਾ ਤੁਹਾਨੂੰ ਦਿਖਾ ਰਹੇ, ਇਹ ਘਾਟ ਦਾ ਤੁਹਾਨੂੰ ਦੂਸਰਾ ਪਾਸਾ ਅਸੀਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈਗੀ ਆ, ਮਹਾਪੁਰਸ਼ ਸਾਧੂ ਸੰਤ ਜਿਹੜੇ ਹੈਗੇ ਨੇ ਇੱਥੇ ਬਿਰਾਜਮਾਨ ਨੇ ਔਰ ਜਿਹੜਾ ਇੱਥੇ ਆ ਕੇ ਇਸ਼ਨਾਨ ਕਰ ਰਹੇ ਨੇ। ਤਾਂ ਇਤਿਹਾਸਿਕ Maha Kumbh ਦੇ ਜਿਹੜੇ ਹੈਗੇ ਨੇ ਦਰਸ਼ਨ ਦਿਦਾਰੇ ਹੋ ਰਹੇ ਨੇ, ਸੰਗਤ ਦਰਸ਼ਨ ਕਰ ਰਹੀ ਹੈ। ਸੰਗਤ ਜਿਹੜੀ ਹੈਗੀ ਇੱਥੇ ਸੰਗਤ ਆ ਕੇ ਇੱਥੇ ਸ਼ਰਧਾਲੂ ਆ ਰਹੇ ਨੇ, ਸ਼ਰਧਾਲੂ ਆ ਕੇ ਇਸ਼ਨਾਨ ਕਰ ਰਹੇ ਨੇ। ਤਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਹੈ, Sangam Ghat ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। Sangam Ghat ਦੀਆਂ ਤਸਵੀਰਾਂ ਨੇ ਜਿਹਨੂੰ ਤੁਸੀਂ ਘਰ ਬੈਠੇ ਟੀਵੀ ਅਦਾ ਅਦਾਰਾ the unmute ਤੇ ਤੁਸੀਂ ਘਰ ਬੈਠੇ ਦਰਸ਼ਨ ਕਰ ਰਹੇ ਹੋ। ਤਾਂ ਸਾਡੀ ਕੋਸ਼ਿਸ਼ ਸੀ ਜੇਕਰ ਤੁਸੀਂ ਇੱਥੇ ਨਹੀਂ ਪਹੁੰਚ ਸਕਦੇ ਸੀ ਤਾਂ ਅਸੀਂ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਇੱਥੇ ਦੇ ਦਰਸ਼ਨ ਦਿਦਾਰੇ ਕਰਾ ਲਈਏ। ਕਿੱਥੋਂ ਆਏ ਹੋ ਜੀ?
ਐਮਪੀ से आए
ਐਮਪੀ ਤੋਂ ਆਏ ਹੋ। ਅੱਛਾ, ਕਦੋਂ ਆਏ ਸੀ?
दर्शन करने के लिए आए भगवान के कुंभ के।
ਅੱਛਾ
बहुत भयंकर नाम सुना था, इसलिए इस पावन भूमि पर चले आए दर्शन करने के लिए। और इससे सब लोगों को सद्बुद्धि मिलेगी, भगवान की भक्ति में आगे बढ़ेंगे, ठीक है कि नहीं।
ਜੀ।
ईश्वर की बड़ी कृपा है सभी संतों आत्माओं पर, सभी जनता जनार्दन पर, और बड़े भाग्य से सब लोग विशेष अनुष्ठान है, विशेष पर्व है, विशेष मतलब एक सौ चवालीस साल बाद आया है तो जनता का सवाल उबड़ा है और इतना आस्था का भव्य सागर है कि लोगों को बड़ा अच्छा लग रहा है और खुशी खुशी आया है, सभी को बड़ा प्यारा लग रहा है और प्रसन्न है सबके सब।
ਹੂੰ
और व्यवस्थाएं बहुत अच्छी हैं मोदी जी की, योगी जी की, बहुत लाजवाब, समझे कि नहीं।
ਤਾਂ ਭਵਯ ਸਾਗਰ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਔਰ ਤਕਰੀਬਨ ਜਿਹੜਾ ਹੈਗਾ ਇਹ ਇਸ ਕਰਕੇ ਮਹੱਤਤਾ ਹੈ ਕਿਉਂਕਿ ਇਹ ਬਹੁਤ ਚੰਗੇ ਨਛੱਤਰ ਦੇ ਵਿੱਚ Maha kumbh ਸ਼ੁਰੂ ਹੋਇਆ ਸੀ ਔਰ ਬਹੁਤ ਹੀ ਜ਼ਿਆਦਾ ਚੰਗੇ ਨਛੱਤਰ ਦੇ ਵਿੱਚ ਇਸ ਦੀ ਸਮਾਪਤੀ ਹੋਵੇਗੀ। ਇਸੇ ਕਰਕੇ ਜਿਹੜਾ ਹੈਗਾ ਉਹ ਇਸ ਨੂੰ ਅਲੌਕਿਕ ਮੰਨਿਆ ਜਾ ਰਿਹਾ, ਅਲੌਕਿਕ ਜਿਹੜਾ ਹੈਗਾ ਇਸੇ ਕਰਕੇ ਮੰਨਿਆ ਜਾ ਰਿਹਾ ਔਰ ਇਸੇ ਕਰਕੇ ਜਿਹੜਾ ਹੈਗਾ ਅੱਜ ਇਹ ਦਰਸ਼ਨ ਦਿਦਾਰੇ ਜਿਹੜੇ ਹੈਗੇ ਨੇ ਹੋ ਰਹੇ ਨੇ ਔਰ ਇਹ ਸ਼ਿਵਰ ਨੇ। ਔਰ ਦੂਸਰੇ ਪਾਸੇ ਇਹ ਤਮਾਮ ਜਿਹੜੀ ਹੈਗੀ ਤੁਹਾਨੂੰ ਅਸੀਂ ਇੱਥੇ ਗੱਲਬਾਤ ਵੀ ਕਰਾਂਗੇ, ਗੱਲਬਾਤ ਕਰਦੇ ਤੁਹਾਨੂੰ ਅਸੀਂ ਤਮਾਮ ਜਿਹੜੇ ਹੈਗੇ ਨੇ ਸਾਧੂ ਸੰਤ ਨੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਔਰ ਇਸ ਦੀ ਮਹੱਤਤਾ ਜਿਹੜੀ ਹੈਗੀ ਅਸੀਂ ਤੁਹਾਨੂੰ ਦੱਸ ਰਹੇ ਹਾਂ, ਜੋ ਸਾਨੂੰ ਇੱਥੋਂ ਦੇ ਸਾਧੂ ਸੰਤਾਂ ਨੇ ਦੱਸੀ ਕਿ ਬਹੁਤ ਚੰਗੇ ਨਛੱਤਰ ਦੇ ਵਿੱਚ ਜਿਹੜਾ ਹੈਗਾ ਇਹ ਸ਼ੁਰੂ ਹੋਇਆ ਸੀ ਔਰ ਬਹੁਤ ਚੰਗੇ ਨਛੱਤਰ ਦੇ ਵਿੱਚ ਜਿਹੜੀ ਹੈਗੀ ਇਸ ਦਾ ਜਦੋਂ ਸਮਾਪਤੀ ਹੋਊਗੀ ਤਾਂ ਉਹ ਵੀ ਬਹੁਤ ਚੰਗੇ ਨਛੱਤਰ ਦੇ ਵਿੱਚ ਹੋਵੇਗੀ। ਇਸੇ ਕਰਕੇ ਜਿਹੜਾ ਵੀ ਇਨਸਾਨ ਜਿਹੜੇ ਇੱਥੋਂ ਆ ਕੇ ਦਰਸ਼ਨ ਦਿਦਾਰੇ ਕਰ ਰਿਹਾ ਕੁੰਭ ਦੇ, ਤਾਂ ਉਹਨਾਂ ਦੇ ਲਈ ਇਹ ਆਪਣੇ ਆਪ ਦੇ ਵਿੱਚ ਜਿਹੜਾ ਹੈਗਾ ਉਹ। ਤਾਂ ਇਹ ਦੂਜੇ ਪਾਸੇ ਅਖਾੜੇ ਸ਼ੁਰੂ ਹੋ ਗਏ ਨੇ ਜੀ, ਜਿੱਥੇ ਮੈਂ ਖੜਾ ਇਸ ਵਕਤ ਉੱਥੇ ਅਖਾੜੇ ਸ਼ੁਰੂ ਹੋ ਚੁੱਕੇ ਨੇ। ਇੱਧਰ ਦੇਖ ਸਕਦੇ ਹੋ ਪ੍ਰਤਾਪ ਸੰਤ ਸਪਾ ਸ਼ਿਵਰ ਹੈ, ਦੂਜੇ ਪਾਸੇ ਜਿਹੜਾ ਹੈਗਾ ਨਰਸਿੰਹ ਮੰਦਰ ਗੀਤਾ ਧਾਮ ਸ਼ਿਵਰ ਜਿਹੜਾ ਹੈਗਾ ਤੁਹਾਨੂੰ ਨਜ਼ਰ ਆਵੇਗਾ। ਤਾਂ ਇੱਥੇ ਸ਼ਿਵਰ ਜਿਹੜੇ ਹੈਗੇ ਨੇ ਇੱਥੇ ਗੰਗਾ ਧਾਮ ਤੇ ਜਿਹੜੇ ਹੈਗੇ ਨੇ ਸ਼ੁਰੂ ਹੋ ਚੁੱਕੇ ਨੇ। ਆਸਥਾ ਦਾ ਜਿਹੜਾ ਹੈਗਾ ਇੱਥੇ ਸੈਲਾਬ ਤੁਹਾਨੂੰ ਨਜ਼ਰ ਆਏਗਾ। ਆਸਥਾ ਦੇ ਸੈਲਾਬ ਦੇ ਵਿਚਕਾਰ ਦੀਆਂ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਸਥਾ ਦਾ ਸੈਲਾਬ ਹੈ ਉਸ ਆਸਥਾ ਦੇ ਸੈਲਾਬ ਦੇ ਵਿੱਚ ਅਸੀਂ ਤੁਹਾਨੂੰ। ਸਰਦਾਰ ਜੀ ਕੀ ਹਾਲ ਆ ਜੀ? ਕਰ ਲਏ ਦਰਸ਼ਨ ਪਿਆਰੇ?
अभी लेट हो गया, अभी लेट हो गए, लेट हो गए।
ਲੇਟ ਹੋ ਗਏ ਜੀ? ਜੀ ਤਾਂ ਲੇਟ ਹੋ ਗਏ। ਜਿਹੜੇ ਲੋਕ ਆਏ ਨੇ ਉਹ ਲੇਟ ਵੀ ਹੋ ਰਹੇ ਨੇ, ਉਹਨਾਂ ਨੂੰ ਇਹ ਹੈ ਕਿ ਅਸੀਂ ਅੱਜ ਜਲਦੀ ਜਲਦੀ ਜਾ ਕੇ ਜਿਹੜੇ ਹੈਗੇ ਨੇ ਉਹ ਗੰਗਾ ਮਈਆ ਦੇ ਦਰਸ਼ਨ ਕਰ ਲਈਏ, ਗੰਗਾ ਮਈਆ ਇਸ਼ਨਾਨ ਕਰ ਲਈਏ। ਗੰਗਾ ਮਈਆ ਦੇ ਇਸ਼ਨਾਨ ਕਰਨ ਦੇ ਲਈ ਜਿਹੜੇ ਲੋਕ ਲੇਟ ਹੋ ਗਏ ਨੇ ਉਹ ਜਾ ਰਹੇ ਨੇ ਕਿ ਲੇਟ ਹੋ ਚੁੱਕੇ ਗੰਗਾ ਮਈਆ ਦੇ ਦਰਸ਼ਨ ਦਿਦਾਰੇ ਕਰਨ ਤੋਂ, ਤਾਂ ਉਹ ਕਰ ਲੈ ਜਾਣ। ਸਿੱਧੀਆਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਮਹੱਤਤਾ ਵੀ ਦੱਸ ਰਹੇ ਹਾਂ ਕਿਹੜੀ ਕੀ ਮਹੱਤਤਾ ਹੈਗੀ ਆ। ਇਸ ਵਾਰ ਜਿਹੜਾ ਹੈਗਾ Maha kumbh ਆਇਆ ਔਰ ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈਗਾ ਇੱਥੇ ਗੀਤਾ ਦੀ ਕਥਾ ਜਿਹੜੀ ਹੈਗੀ ਆ ਉਹ ਲਗਾਤਾਰ ਸ਼੍ਰੀ ਰਾਮ ਕਥਾ, ਸ਼੍ਰੀ ਗੀਤਾ ਕਥਾ ਜਿਹੜੀ ਹੈਗੀ ਆ ਉਹ ਲਗਾਤਾਰ ਚੱਲ ਰਹੀ ਆ। ਸ਼ਰਧਾਲੂ ਜਿਹੜੇ ਹੈਗੇ ਨੇ ਵੱਖ-ਵੱਖ ਸ਼ਿਵਰਾਂ ਦੇ ਵਿੱਚ ਪਹੁੰਚ ਕੇ ਜਿਹੜੇ ਮਹਾਂਪੁਰਸ਼ ਨੇ, ਸੰਤ ਮਹਾਰਾਜ ਨੇ, ਉਹਨਾਂ ਤੋਂ ਆਸ਼ੀਰਵਾਦ ਲੈ ਰਹੇ ਨੇ, ਉਹਨਾਂ ਦਾ ਉਹਨਾਂ ਦੀ ਸੰਗਤ ਜਿਹੜੀ ਹੈਗੀ ਇੱਥੇ ਮਾਣ ਰਹੇ ਨੇ। ਪੂਰੀ ਸੰਗਤ ਜਿਹੜੀ ਹੈਗੀ ਇੱਥੇ ਮਾਨੀ ਜਾ ਰਹੀ ਆ ਉਹਨਾਂ ਸੰਤ ਮਹਾਂਪੁਰਸ਼ਾਂ ਦੀ, ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਹੈਗੇ ਇੱਥੇ ਆਏ ਹੋਏ ਨੇ। ਹਰ ਤਸਵੀਰ ਆ ਸਾਡੀ ਕੋਸ਼ਿਸ਼ ਕਿ ਤੁਹਾਡੇ ਤੱਕ ਹਰ ਤਸਵੀਰ ਨੂੰ ਲੈ ਕੇ ਆਈਏ, ਹਰ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕੁੰਭ ਤੋਂ, Prayagraj ਤੋਂ। ਔਰ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਇਸ ਕੁੰਭ ਦੇ ਬਾਰੇ ਤੁਹਾਡਾ ਕੀ ਵਿਚਾਰ ਆ। ਕੋਸ਼ਿਸ਼ ਰਹੇਗੀ ਕਿ ਕੁੰਭ ਦੀ ਹਰ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, ਅਦਾਰਾ ਅਨਮਿਊਟ ਦੇ ਲਈ ਕੁੰਭ।